ਅਸੀਂ ਅਕਸਰ ਹੀ ਰੱਬ ਨੂੰ ਕੋਸਦੇ ਹਾਂ ਕਿ ਰੱਬਾ ਸਾਨੂੰ ਕੀ ਦਿੱਤਾ ਹੈ? ਜੇਕਰ ਤੁਹਾਡੇ ਹੱਥ ਪੈਰ ਸਲਾਮਤ ਨੇ, ਤੁਹਾਨੂੰ ਸਭ ਕੁਝ ਨਜ਼ਰ ਆਉਂਦਾ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜਿਹੜਾ ਮਾਨਸਾ ਦਾ ਤੁਹਾਨੂੰ ਅਸੀਂ ਮਾਮਲਾ ਦੱਸਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਕਹੋਗੇ ਕਿ ਵਾਹਿਗੁਰੂ ਤੁਸੀਂ ਸਾਨੂੰ ਬਹੁਤ ਕੁਝ ਦਿੱਤਾ ਹੈ। ਮਾਨਸਾ ਦੇ ਇੱਕ ਪਰਿਵਾਰ ਦੇ ਵਿੱਚ ਪੰਜ ਭੈਣ ਭਰਾ, ਪੰਜ ਦੇ ਵਿੱਚੋਂ ਚਾਰ ਨੇਤਰਹੀਣ, ਜਿਨ੍ਹਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੀ ਕਹਾਣੀ ਸੁਣ ਕੇ ਤੁਹਾਡੇ ਵੀ ਅੱਖਾਂ ਦੇ ਵਿੱਚੋਂ ਨੀਰ ਵਗਣ ਲੱਗ ਪਵੇਗਾ। ਇਹਨਾਂ ਦਾ ਪਿਤਾ ਮੋਟਰਸਾਈਕਲ ਰੇਹੜੀ ਚਲਾਉਂਦਾ ਤੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ। ਜੋ ਬੱਚਿਆਂ ਦੇ ਸ਼ਬਦ ਨੇ ਕਿ ਜੇਕਰ ਅੱਜ ਉਹਨਾਂ ਦੀਆਂ ਅੱਖਾਂ ਹੁੰਦੀਆਂ ਤਾਂ ਪੜ੍ਹ ਲਿਖ ਕੇ ਜੱਜ ਬਣਨਾ ਸੀ, ਤਾਂ ਅਜਿਹੇ ਬੋਲ ਸੁਣ ਕੇ ਸੱਚੀ ਰੌਂਗਟੇ ਖੜੇ ਹੋ ਜਾਂਦੇ ਨੇ। ਇਹਨਾਂ ਪੀੜਤ ਬੱਚਿਆਂ ਨੇ ਗੱਲਬਾਤ ਕਰਦੇ ਦੱਸਿਆ ਕਿ ਸਾਡੇ ਘਰ ਦਾ ਗੁਜ਼ਾਰਾ ਉਹਨਾਂ ਦੇ ਪਿਤਾ ਦੀ ਰੋਜ਼ਾਨਾ ਦਿਹਾੜੀ ਦੇ ਨਾਲ ਚੱਲਦਾ, ਕਿਉਂਕਿ ਉਹਨਾਂ ਦੇ ਵਿੱਚੋਂ ਚਾਰ ਜਾਣਿਆਂ ਨੂੰ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ। ਇੱਕ ਲੜਕੀ ਜਿਹੜੀ ਪੰਜਵੀਂ ਆ, ਸਿਰਫ ਉਸ ਨੂੰ ਨਜ਼ਰ ਆਉਂਦਾ ਹੈ ਤੇ ਇੱਕ ਵਿਆਹ ਹੋਇਆ ਤਾਂ ਉਹ ਵੀ ਵਿਧਵਾ ਹੋ ਗਈ ਤੇ ਉਹ ਵੀ ਘਰ ਦੇ ਵਿੱਚ ਆਪਣੇ ਬੱਚੇ ਨੂੰ ਲੈ ਕੇ ਬੈਠ ਗਈ। ਤਾਂ ਅੱਜ ਸੱਤ ਜੀਆਂ ਦਾ ਇੱਕ ਦੇ ਸਿਰ ਦੇ ਉੱਤੇ ਸਾਰਾ ਖਰਚਾ ਚੱਲ ਰਿਹਾ। ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਚਪਨ ਤੋਂ ਹੀ ਨਜ਼ਰ ਨਹੀਂ ਆਉਂਦਾ। ਉਹ ਹੋਰ ਕੋਈ ਵੀ ਮੰਗ ਨਹੀਂ ਕਰਦੇ, ਉਹ ਚਾਹੁੰਦੇ ਨੇ ਕਿ ਕੋਈ ਆਵੇ, ਉਹਨਾਂ ਦੀ ਮਦਦ ਕਰੇ ਤੇ ਉਹਨਾਂ ਨੂੰ ਜਿਹੜਾ ਕਿ ਨਜ਼ਰ ਆਉਣ ਲੱਗ ਜਾਵੇ, ਉਹਨਾਂ ਦੀਆਂ ਅੱਖਾਂ ਦਾ ਇਲਾਜ ਕਰਵਾਇਆ ਜਾਵੇ, ਕਿਉਂਕਿ ਜੇਕਰ ਰੌਸ਼ਨੀ ਹੋਵੇਗੀ ਬਾਕੀ ਕੰਮਕਾਰ ਕਰਕੇ ਉਹ ਆਪ ਕਮਾ ਵੀ ਲੈਣਗੇ, ਖਾ ਵੀ ਲੈਣਗੇ, ਪਰ ਖਰਚਾ ਬਹੁਤ ਜ਼ਿਆਦਾ ਹੋ ਜਾਣਾ ਅਗਰ ਇਹਨਾਂ ਦੀ ਨਜ਼ਰ ਬਣਦੀ ਹੋਵੇਗੀ, ਪਰ ਪਰਿਵਾਰ ਦੀ ਇੰਨੀ ਗੁੰਜਾਇਸ਼ ਨਹੀਂ, ਜਿਹਦੇ ਚੱਲਦੇ ਹੁਣ ਇਹ ਪੀੜਤ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ।
ਲਖਵੀਰ ਕੌਰ ਜੀ।
ਲਖਵੀਰ ਜੀ, ਕਿੰਨੀ ਉਮਰ ਤੁਹਾਡੀ?
24 ਸਾਲ ਜੀ।
ਘਰ 'ਚ ਕੌਣ ਕੌਣ ਹੈ?
ਜੀ ਘਰ 'ਚ ਦਾਦੀ ਆ ਜੀ, 7 ਜਣੇ ਆ ਜੀ ਅਸੀਂ।
ਕਿੰਨੇ ਬੰਦਿਆਂ ਨੂੰ ਨਹੀਂ ਦੀਦਾ?
4 ਭੈਣ ਭਾਈ ਆ ਜੀ ਅਸੀਂ।
ਹੈਂ?
4 ਜੀ।
ਚਾਰ ਭੈਣ ਭਰਾ ਜਿਨ੍ਹਾਂ ਨੂੰ ਦਿਖਦਾ ਨਹੀਂ?
ਹਾਂਜੀ। ਹਾਂਜੀ, ਇੱਕ ਨੂੰ ਦਿੰਦਾ ਜੀ।
ਕਿੰਨੇ ਕੁ ਔਖਾ ਲੱਗਦਾ ਜ਼ਿੰਦਗੀ ਨੂੰ ਜੀਣਾ?
ਜੀ ਜ਼ਿੰਦਗੀ ਨੂੰ ਜੀਣਾ ਬਹੁਤ ਔਖਾ ਹੈ, ਪਰ ਆਪਾਂ ਫੇਰ ਵੀ ਹੌਸਲਾ ਰੱਖਦੇ ਹਾਂ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਆਪਣੀ ਪਤਾ, ਆਪਾਂ ਮੰਗ ਕੀ ਕਰਨੇ ਆ, ਬਸ ਆਪਾਂ ਨਿਗਾਹ ਵਾਰ ਮੰਗ।
ਅੱਛਾ, ਜੇ ਨਿਗਾਹ ਹੁੰਦੀ ਲਖਵੀਰ ਫਿਰ ਕੀ ਕਰਨਾ ਸੀਗਾ?
ਜੀ ਆਪਾਂ ਬਹੁਤ ਸੁਪਨੇ ਤਾਂ ਜੀ ਬਹੁਤ ਵੱਡੇ ਸੀ, ਪਰ
ਕੀ ਸੁਪਨਾ ਸੀਗਾ?
ਸੁਪਨੇ ਜੀ ਮੈਂ ਤਾਂ ਹੀ ਸੋਚਦੀ ਸੀ ਜੀ ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ।
ਜੱਜ ਬਣਨਾ ਸੀ?
ਹਾਂਜੀ।
ਅੱਛਾ, ਜੇ ਕੋਈ ਮਦਦ ਕਰੇ ਜਾਂ ਮਤਲਬ ਕੀ ਕਹਿਣਾ ਚਾਹੋਗੇ ਮਦਦ ਦੇ ਲਈ?
ਮਦਦ ਜੀ ਆਪ ਨੂੰ ਵੀ ਪਤਾ ਹੁੰਦਾ ਹੈ।
ਹੈਂ?
ਪਤਾ ਹੁੰਦਾ ਜੀ।
ਹੋਰ ਕੁਝ ਨਹੀਂ ਚਾਹੀਦਾ, ਬਸ ਨਜ਼ਰ ਚਾਹੀਦੀ ਹੈ ਇਕੱਲੀ?
ਹਾਂਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਜੀ ਪੈਸੇ ਤਾਂ ਹੱਥਾਂ ਦੀ ਮੈਲ, ਪੈਸੇ ਤਾਂ ਬਣ ਜਾਂਦੇ।
ਨੀਟੂ ਜੀ।
ਨੀਟੂ, ਕਿੰਨੀ ਉਮਰ ਹੈ?
20 ਸਾਲ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮਾਨਸਾ ਜੀ, ਠੂਠਾ ਵਾਲੀ ਰੋਡ, ਮਾਲ ਮੰਡੀ ਕੋਲੇ।
ਅੱਛਾ, ਕੀ ਹੋਇਆ ਪਰਿਵਾਰ 'ਚ ਕੌਣ ਕੌਣ ਹੋ ਤੁਸੀਂ, ਕਿੰਨੇ ਬੱਚੇ ਹੋ, ਕਿੰਨਾਂ ਨੂੰ ਦਿਖਦਾ ਹੈ, ਕੀ ਹੈਗਾ ਸਾਰਾ?
ਚਾਰ ਨੂੰ ਨਹੀਂ ਦਿੰਦਾ ਜੀ, ਇੱਕ ਨੂੰ ਦਿੰਦਾ।
ਅੱਛਾ, ਕਿੰਨਾ ਕੁ ਔਖਾ ਹੈ?
ਕੰਮ ਕਰਨਾ, ਕੀ ਕੁਛ ਕਰਦੇ ਹੋ ਘਰੇ?
ਘਰੇ ਜੀ ਆਈ ਬਸ ਭਾਂਡੇ, ਝਾੜੂ, ਪੋਚਾ।
ਕਿੰਨਾ ਕੁ ਔਖਾ ਲੱਗਦਾ ਵੀਰੇ?
ਬਹੁਤ ਔਖਾ ਲੱਗਦਾ ਜੀ।
ਹੈਂ?
ਬਹੁਤ ਔਖਾ ਲੱਗਦਾ ਜੀ।
ਕੀ ਚਾਹੀਦਾ ਹੈ?
ਬਸ ਜੀ ਇਕੱਲੀ ਨਿਗਾਹ ਬਣ ਜੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਹੋਰ ਕੋਈ ਮੰਗ ਨਹੀਂ?
ਨਾ ਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਨਾ ਜੀ।
ਇਕੱਲੀ ਨਜ਼ਰ ਚਾਹੀਦੀ ਹੈ?
ਹਾਂਜੀ।
ਅੱਛਾ, ਇਹ ਨਿਗਾਹ ਹੁੰਦੀ ਫਿਰ ਕੀ ਕਰਦੇ?
ਫੇਰ ਜੀ ਕੋਈ ਕੰਮ ਕਰਦੇ ਆਪਦਾ।
ਹੈਂ?
ਕੰਮ ਕਰਦੇ ਜੀ ਕੋਈ ਆਪਦਾ।
ਅੱਛਾ, ਕੋਈ ਆਇਆ ਨਹੀਂ ਮਦਦ ਕਰਨ ਲਈ?
ਨਾ ਜੀ।
ਉੱਥੇ ਹੀ ਗੱਲਬਾਤ ਕਰਦੇ ਹੋਏ ਇਹਨਾਂ ਬੱਚਿਆਂ ਦੇ ਪਿਤਾ ਤੇ ਦਾਦੀ ਨੇ ਦੱਸਿਆ ਕਿ ਬਹੁਤ ਔਖਾ ਹੁੰਦਾ ਹੈ, ਬੱਚਿਆਂ ਨੂੰ ਨਜ਼ਰ ਨਹੀਂ ਆਉਂਦਾ ਤੇ ਦੂਜੇ ਪਾਸੇ ਘਰ ਦਾ ਗੁਜ਼ਾਰਾ ਵੀ ਚਲਾਉਣਾ, ਜਿਸ ਕਰਕੇ ਉਹਨਾਂ ਨੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਤਾਂ ਕਿ ਕੋਈ ਆਵੇ, ਉਹਨਾਂ ਦੀ ਬਾਂਹ ਫੜੇ ਤੇ ਇਹਨਾਂ ਬੱਚਿਆਂ ਦਾ ਇਲਾਜ ਹੋ ਸਕੇ।
ਹਾਲਾਤ ਨੇ ਅੱਜ?
ਆਹੀ ਰੇਹੜੀ ਚਲਾਉਣਾ ਜੀ, 200-300 ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਆਹ ਚਾਰ ਜਵਾਕਾਂ ਦੀ ਨਿਗਾਹ ਘੱਟ ਹੈ ਜੀ, ਤੁਹਾਨੂੰ ਪਤਾ ਹੀ ਹੈ। ਦੇਖੇ ਹੋਏ ਨੇ।
ਦਿਖਦਾ ਨਹੀਂ ਇਹਨਾਂ ਨੂੰ?
ਹਾਂਜੀ।
ਦਿਖਦਾ ਨਹੀਂ?
ਦੀਂਦਾ ਨਹੀਂ ਜੀ, ਐਂ ਨਹੀਂ ਪਤਾ ਕਾਹ 'ਚ ਵੱਜਣ ਜੀ ਇਹ।
ਕਿੰਨਾ ਕੁ ਔਖਾ? ਅੱਛਾ।
ਹਾਂ, ਇੱਕ ਇੱਕ ਜੋ ਕੁੜੀ ਦੀ ਨਿਗਾਹ ਠੀਕ ਹੈ ਜੀ। ਬਸ ਮੈਂ ਸੱਤ।
ਕਿੰਨਾ ਕੁ ਔਖਾ ਹੈ?
ਹਾਂਜੀ।
ਕਿੰਨਾ ਕੁ ਔਖਾ ਹੈ ਜ਼ਿੰਦਗੀ ਮਤਲਬ ਜੀਣਾ?
ਬਸ ਫਿਰਦੇ ਹਾਂ ਜੀ ਕੜਕੀ ਕੇ, ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਛਾ।
ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਆਹ ਮੰਗਦੇ ਹਾਂ ਜੀ, ਆਹ ਛੱਤ ਉੱਚੀ ਚੱਕੀ ਜਾਵੇ। ਤੇ ਜੇ ਮੀਂਹ ਆ ਜਾਂਦਾ ਜੀ, ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ, ਫਰਿੱਜ ਫਰੁੱਜ ਸਾਰੇ ਹੀ ਭਿੱਜ ਜਾਂਦਾ, ਕੱਪੜੇ ਲੀੜੇ ਜਿਹੜੇ ਹੈਗੇ ਨੇ, ਮੰਜਾ ਜੁੱਡੀ ਉਹ ਵੀ ਭਿੱਜ ਜਾਂਦੇ ਨੇ।
ਇਹਨਾਂ ਦੀ ਨਜ਼ਰ ਦਾ ਕੋਈ ਹੱਲ ਕਰੇ ਜੀ।
ਹੱਲ ਜੇ ਹੋ ਸਕਦਾ ਜੀ ਕਰ ਦਿਓ ਤਾਂ ਵੀ ਤੁਹਾਡੀ ਮਿਹਰਬਾਨੀ ਹੈ ਜੀ।
ਕੀ ਹੈਗਾ ਸਾਰਾ, ਮਤਲਬ ਕਦੋਂ ਤੋਂ ਨਹੀਂ ਦਿਖਦਾ?
ਇਹਨਾਂ ਨੂੰ ਜਵੰਦਰੂ ਹੀ ਨਹੀਂ ਦਿਖਦਾ।
ਅੱਛਾ।
ਹਾਂ, ਚਾਰ ਬੱਚੇ, ਪੰਜ ਨੇ, ਚਾਰ ਨੂੰ ਦੀਂਦਾ ਨਹੀਂ ਤੇ ਪੰਜਵੀਂ ਠੀਕ ਹੈ।
ਪੰਜਵੀਂ ਠੀਕ।
ਹਾਂ।
ਕਿੰਨਾ ਕੁ ਔਖਾ ਹੈ?
ਔਖਾ ਹੀ ਹੈ ਹੁਣ, ਉਹ ਤਾਂ ਹੁਣ ਟਾਈਮ ਤਾਂ ਕੱਢਣਾ ਪੈਂਦਾ ਹੀ ਹੈ, ਔਖਾ ਹੀ ਹੈ ਘਰੇ ਵਿੱਚ।
ਕਿਤੇ ਤਾਂ ਤੁਹਾਡੀ ਸੇਵਾ ਕਰਨੀ ਸੀ ਅੱਜ ਤੁਸੀਂ।
ਕਿੱਥੇ? ਹਾਂ।
ਕਿੰਨੀ ਕੁ ਮਤਲਬ ਸਾਂਭ ਸਮਾਈ ਕਿਵੇਂ ਕਰਦੇ ਹੋ ਇਹਨਾਂ ਦੀ ਫਿਰ?
ਸਾਂਭ ਸੰਭਾਈ ਬਸ ਆਹੀ ਹੈ, ਰੋਟੀ ਟੁੱਕ ਕਰ ਦਿੰਦੀ ਇਹਨਾਂ ਨੂੰ ਵਿਚਾਰੀਆਂ ਨੂੰ, ਆਪਦਾ ਜਿਹੋ ਜਿਹਾ ਹੁੰਦਾ ਭਾਂਡਾ ਠਿੱਕਰ ਕਰ ਲੈਂਦੀਆਂ ਨੇ। ਕੋਈ ਝਾੜੂ ਪੋਚੇ ਦਾ ਮਾੜਾ ਮੋਟਾ ਜਿਹੋ ਜਿਹਾ ਹੁੰਦਾ ਕਰ ਲਈ ਜਾਂਦੇ ਨੇ ਟਾਈਮ ਪਾਸ।
ਅੱਛਾ। ਕੀ ਮੰਗ ਕਰਦੇ ਹੋ ਉਹਨਾਂ ਵਾਸਤੇ?
ਮੰਗ ਤਾਂ ਬਸ ਆਹੀ ਹੈ, ਇਹਨਾਂ ਦੀ ਨਿਗਾਹ ਜੇ।
ਹੂੰ।
ਇਹ ਬੈਠੀ ਹੈ ਵਿਚਾਰੀ ਵਿਧਵਾ, ਕੋਈ ਇਹਦੇ ਬਾਰੇ ਕੋਈ ਸਰਕਾਰ ਜੇ ਕੋਈ ਦੋ ਵਿਸਵਿਆਂ ਦਾ ਕੋਈ ਜਗ੍ਹਾ ਜੁਗਾ ਕੋਈ ਮਾੜਾ ਮੋਟਾ ਕਰਦੇ ਸਹਾਰਾ, ਚੱਲ ਬੈਠੀ ਰਹੂਗਾ ਉਹਦੇ ਜਵਾਕ ਨੂੰ ਲੈ ਕੇ, ਹੋਰ ਕੋਈ ਸਹਾਰਾ ਨਹੀਂ।
ਹੂੰ।
ਜੇ ਕਿਸੇ ਪਾਸੇ ਹੋਰ ਕਰਦੇ ਆ ਤਾਂ ਉਹਨੂੰ ਪਤਾ ਹੀ ਹੈ ਅੱਜ ਕੱਲ੍ਹ ਚੰਗਿਆਂ ਨੂੰ ਨਹੀਂ ਵਸਾਉਂਦਾ। ਇਹ ਹਜੇ ਇਹ ਵੀ ਵਿਆਹੁਣੀ ਹੈ।
ਖੈਰ, ਜੇਕਰ ਤੁਸੀਂ ਵੀ ਇਸ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੇ ਹੋ ਤੇ ਚਾਹੁੰਦੇ ਹੋ ਕਿ ਵਾਕਈ ਇਹਨਾਂ ਬੱਚਿਆਂ ਦਾ ਇਲਾਜ ਹੋ ਸਕੇ, ਇਹਨਾਂ ਦੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਚੱਲੇ ਅਤੇ ਇਹਨਾਂ ਨੂੰ ਨਜ਼ਰ ਆਉਣ ਲੱਗ ਜਾਵੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੀ ਪਤਾ ਤੁਹਾਡਾ ਇੱਕ ਸ਼ੇਅਰ ਹੀ ਇਹਨਾਂ ਲੋਕਾਂ ਦੀ, ਇਹਨਾਂ ਪਰਿਵਾਰ ਦੀ ਜਿਹੜਾ ਕਿ ਮਦਦ ਕਰਨ ਦੇ ਵਾਸਤੇ ਕੋਈ ਸਮਾਜ ਸੇਵੀ ਅੱਗੇ ਆ ਸਕੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।